ਗਰੰਟੀ ਫੁੱਲ ਆ ਵੀਰੇ ਫੋਮ ਦੀ, ਦਬਣ ਦੀ ਤੇ ਲੈਦਰ ਤੇ ਬਹੁਤ ਵਧੀਆ ਇੰਪੋਰਟਡ ਦਾ ਲੱਗਿਆ ਹੋਇਆ ਹੈਗਾ।
ਹਾਂਜੀ, ਠੀਕ ਹੈ ਜੀ।
ਜ਼ਿੰਮੇਵਾਰੀ ਇਹਦੀ ਫੁੱਲ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਐਂ ਤਾਂ ਨਹੀਂ ਹੈਗਾ ਵੀ ਇਹ ਦਬ ਜੂ ਇੱਥੋਂ
ਨਾ ਨਾ ਵੀਰੇ, ਦਬਣਾ ਦਾ ਸਵਾਲ ਹੀ ਨਹੀਂ ਪੈਂਦਾ, ਚਾਹੇ ਤੇ ਕੁਆਂਟਲ ਵਜ਼ਨ ਧਰ ਦੋ, ਸਵੇਰ ਨੂੰ ਉਵੇਂ ਉੱਠ ਖੜੂ ਵੀਰੇ।
ਦੁਬਾਰੇ ਫਿਰ ਤਾਂ ਹਾਂ ਜੀ।
ਦੁਬਾਰੇ ਫਿਰ ਤਾਂ ਹਾਂ।
ਆਪਣੀ ਕੋਈ ਵੀ ਮਸ਼ੀਨਰੀ ਤੇ ਸਕ੍ਰੈਚ ਨਹੀਂ ਪੈਂਦੇ ਹੈਗੇ।
ਹਾਂਜੀ ਹਾਂ, ਬਹੁਤ ਵਧੀਆ ਕੱਪੜਾ ਜੀ ਇਹ।
ਠੀਕ ਆ ਜੀ। ਤੇ ਇਹ ਤੇ ਪਾਣੀ ਪਾ ਕੇ ਦਿਖਾ ਦੇ ਬਈ, ਵਾਟਰਪਰੂਫ ਆ?
ਫੁੱਲ ਜੀ ਫੁੱਲ।
ਲੈ ਬਈ, ਐਂ ਖੜ ਗਿਆ ਪਾਣੀ, ਐਂ ਤੁਰਿਆ ਫਿਰਦਾ, ਕੱਪੜਾ ਜਮਾਂ ਗਿੱਲਾ ਨਹੀਂ ਹੋ ਰਿਹਾ। ਇਹੀ ਪਾਣੀ ਬਈ ਹੁਣ ਗਲਾਸ ਚ ਪਾ ਕੇ ਦਿਖਾ ਦੇ। ਲੈ ਬਈ।
ਵੀਰੇ ਲੋਹਾ ਹੀ ਇੱਕ ਤਰ੍ਹਾਂ ਦਾ ਇਹ।
ਹਾਂਜੀ।
ਜਿੰਨਾ ਮਰਜ਼ੀ ਵਜਨ ਪਾ ਲਓ, ਕੱਪੜਾ ਬਹੁਤ ਵਧੀਆ ਹੈਗਾ। 2 ਸਾਲ ਇਹ ਬੈਗ ਖਰਾਬ ਹੋ ਗਿਆ, ਆਪਣੇ ਕੋਲੇ ਸਿੱਟ ਜੋ ਵਾਪਸ ਵੀਰੇ, ਫੁੱਲ ਜ਼ਿੰਮੇਵਾਰੀ ਹੈਗੀ।
2 ਸਾਲਾਂ ਦੀ ਪੂਰੀ ਗਾਰੰਟੀ ਹੈ।
ਕੰਮ ਛੱਡ ਦਾਂਗੇ ਵੀਰੇ ਜੇ ਬੈਗ ਲਾਂਭਾ ਆ ਗਿਆ ਕੋਈ ਵੀ ਇਹਦਾ। ਬੈਗ ਗੱਡੀਆਂ ਦੇ ਜੀ, ਹਾਂਜੀ, ਜਿਹੜੀ ਮਰਜ਼ੀ ਗੱਡੀ ਦਾ ਲੈ ਲਓ।
70 ਮੈਟ ਬਈ ਗੱਡੀਆਂ ਦੇ, ਕਿਸੇ ਵੀ ਗੱਡੀ ਦਾ ਮਿਲ ਜੂ ਬਈ। ਫੁੱਲ ਕੰਮ ਕਰ ਦਿੰਦੇ ਸੋਫਿਆਂ ਦਾ।
ਫੁੱਲ ਕੰਮ ਆਈ ਸੋਫੇ ਦਾ ਸਾਰਾ ਹੀ ਆਪਣਾ।
ਠੀਕ ਆ ਜੀ।
ਆਹ ਤਿਆਰ ਪਏ ਨੇ ਤੁਹਾਡੇ ਸਾਹਮਣੇ ਜੀ।
ਠੀਕ ਆ। ਆਹ ਤਾਂ ਹੈਗਾ ਪੁਰਾਣਾ ਬਈ, ਆਹ ਮੋਡੀਫਾਈ ਕਰਿਆ। ਜੀ ਦੋਸਤੋ, ਆਪਾਂ ਪਹੁੰਚੇ ਜੀ Mani Seat Meker ਪਿੰਡ ਸੇਰੋਂ, ਤੇ ਬਾਈ ਨਾਲ ਗੱਲਬਾਤ ਕਰਦੇ ਆ ਕੀ ਕੀ ਆਈਟਮਾਂ ਮਿਲਦੀਆਂ ਬਾਈ ਕੋਲੇ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ, ਬਹੁਤ ਵਧੀਆ ਵੀਰੇ।
ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਣੇ ਦਰਸ਼ਕਾਂ ਨੂੰ ਦੱਸ ਦਿਓ ਜੀ ਕੀ ਕੀ ਆਈਟਮਾਂ ਹੁੰਦੀਆਂ ਆਪਣੇ ਕੋਲ।
ਆਪਣੇ ਕੋਲੇ ਵੀਰੇ ਸੀਟ ਕਵਰ ਹੁੰਦੇ ਨੇ ਇੱਕ ਤਾਂ, ਆਪਣੇ ਹੱਥੀਂ ਤਿਆਰ ਕਰਦੇ ਹਾਂ ਟਰੈਕਟਰਾਂ ਦੇ ਵੀਰੇ।
ਹਾਂਜੀ, ਠੀਕ ਹੈ ਜੀ।
ਹਾਂ, ਜਿਹੜੇ ਮਰਜ਼ੀ ਸੀਟ ਕਵਰ ਚਾਹੀਦੇ ਆਪਾਂ ਟਰੈਕਟਰਾਂ ਦਾ ਹਰੇਕ ਦਾ ਮਿਲ ਜੂ ਵੀਰੇ ਆਰਡਰ ਤੇ ਆਪਣੇ ਕੋਲੇ।
ਟਰੈਕਟਰਾਂ ਦੇ ਸੀਟ ਕਵਰ। ਠੀਕ ਹੈ ਜੀ।
ਹਾਂਜੀ ਹਾਂ, ਗਰੰਟੀ ਫੁੱਲ ਆ ਵੀਰੇ ਫੋਮ ਦੀ, ਦਬਣ ਦੀ ਤੇ ਲੈਦਰ ਤੇ ਬਹੁਤ ਵਧੀਆ ਇੰਪੋਰਟਡ ਦਾ ਲੱਗਿਆ ਹੋਇਆ ਹੈਗਾ।
ਤੇ ਇਹਦੀ ਗਾਰੰਟੀ ਵਾਰੰਟੀ ਬਈ? ਹਾਂਜੀ, ਠੀਕ ਹੈ ਜੀ।
ਜ਼ਿੰਮੇਵਾਰੀ ਇਹਦੀ ਫੁੱਲ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਐਂ ਤਾਂ ਨਹੀਂ ਹੈਗਾ ਵੀ ਇਹ ਦਬ ਜੂ ਇੱਥੋਂ ਫੋਨ,
ਨਾ ਨਾ ਵੀਰੇ, ਦਬਣਾ ਦਾ ਸਵਾਲ ਹੀ ਨਹੀਂ ਪੈਂਦਾ, ਚਾਹੇ ਤੇ ਕੁਆਂਟਲ ਵਜ਼ਨ ਧਰ ਦੋ, ਸਵੇਰ ਨੂੰ ਉਵੇਂ ਉੱਠ ਖੜੂ ਵੀਰੇ। ਉਹ ਦੁਬਾਰੇ ਫਿਰ ਤਾਂ ਆਊਗਾ ਜੀ।
ਦੁਬਾਰੇ ਫਿਰ ਤਾਂ ਹਾਂ ਜੀ। ਠੀਕ ਹੈ ਜੀ।
ਹਾਂਜੀ ਹਾਂਜੀ। ਵਧੀਆ ਜਿੱਪ ਲੱਗੀ ਹੋਈ ਹੈ ਤੇ ਜੇਬ ਤੇ ਕੱਪੜਾ ਬਹੁਤ ਟੌਪ ਦਾ ਲੱਗਿਆ ਹੋਇਆ, ਕੁਆਲਿਟੀ ਚੱਲਣ ਵਾਲੀ ਆ ਵਧੀਆ ਵੀਰੇ।
ਹਾਂਜੀ, ਠੀਕ ਹੈ ਜੀ। ਆਹ ਤਾਂ ਆ ਗਏ ਬਈ ਟਰੈਕਟਰਾਂ ਦੇ ਸੀਟ ਕਵਰ।
ਹਾਂਜੀ ਹਾਂ। ਹਾਂਜੀ ਹਾਂਜੀ।
ਹੁਣ ਅੱਗੇ ਗੱਲਬਾਤ ਕਰਦੇ ਹਾਂ ਜੀ ਬੋਡੀ ਕਵਰ ਬਈ।
ਤੇ ਆਹ ਆ ਗਏ ਆਪਣੇ ਬੋਡੀ ਕਵਰ ਜੀ, ਟਰੈਕਟਰਾਂ ਦੀ ਜਿੱਪ ਵਾਲੇ।
ਕਿਸੇ ਵੀ ਮਸ਼ੀਨਰੀ ਦਾ ਤੁਸੀਂ body cover, full body cover ਬਣਵਾ ਸਕਦੇ ਹੋ। ਇਹਨਾਂ ਕੋਲੇ ਹੈਗੇ ਆ ਜੀ ਫੁੱਲ ਬਾਡੀ ਕਵਰ, ਕਿਸੇ ਵੀ ਮਸ਼ੀਨਰੀ ਦਾ ਬਣਵਾ ਸਕਦੇ ਹੋ।
ਹਾਂਜੀ, ਆ ਪਏ।
ਟਰੈਕਟਰ, ਮੋਟਰਸਾਈਕਲ, ਕਾਰ, ਕੰਬਾਈਨ, ਕਿਸੇ ਵੀ ਚੀਜ਼ ਦਾ ਤੁਸੀਂ ਇਹ ਕਵਰ ਬਣਵਾ ਸਕਦੇ ਹੋ।
ਹਾਂਜੀ,
ਇਹਦੀ ਕੀ ਖਾਸੀਅਤ ਰਹੂ ਬਈ ਕੱਪੜੇ ਦੀ ਕੁਆਲਿਟੀ?
ਖਾਸੀਅਤ ਵੀਰੇ ਇਹ ਫੁੱਲ ਵਾਟਰਪਰੂਫ ਕੱਪੜਾ ਗਾ।
ਠੀਕ ਹੈ ਜੀ।
ਹਾਂਜੀ ਹਾਂ, ਝਰੀਟ ਨਹੀਂ ਮਾਰਦਾ ਹੈਗਾ ਇੱਕ ਤਾਂ ਵੀਰੇ ਇਹ ਸਕ੍ਰੈਚਲੈਸ।
ਸਾਨੂੰ ਆਪਾਂ ਵੀਡੀਓ ਦੇ ਵਿੱਚ ਵੀ ਦਿਖਾ ਵੀ ਦਿੰਨੇ ਆ। ਸਕ੍ਰੈਚਲੈਸ ਹੋਣਗੇ ਇਹ, ਆਪਣੀ ਕੋਈ ਵੀ ਮਸ਼ੀਨਰੀ ਤੇ ਸਕ੍ਰੈਚ ਨਹੀਂ ਪੈਂਦੇ ਹੈਗੇ।
ਹਾਂਜੀ ਹਾਂਜੀ, ਜਮਾ ਜੀ। ਹਾਂਜੀ ਹਾਂ, ਬਹੁਤ ਵਧੀਆ ਕੱਪੜਾ ਜੀ ਇਹ।
ਠੀਕ ਆ ਜੀ। ਤੇ ਇਹ ਤੇ ਪਾਣੀ ਪਾ ਕੇ ਦਿਖਾ ਦੇ ਬਈ, ਵਾਟਰਪਰੂਫ ਆ?
ਫੁੱਲ ਜੀ ਫੁੱਲ। ਆਹ ਦੇਖੋ ਜੀ।
ਲਓ ਬਈ, ਲੈ ਬਈ, ਐਂ ਖੜ ਗਿਆ ਪਾਣੀ, ਐਂ ਤੁਰਿਆ ਫਿਰਦਾ, ਕੱਪੜਾ ਜਮਾਂ ਗਿੱਲਾ ਨਹੀਂ ਹੋ ਰਿਹਾ। ਇਹੀ ਪਾਣੀ ਬਈ ਹੁਣ ਗਲਾਸ ਚ ਪਾ ਕੇ ਦਿਖਾ ਦੇ। ਲੈ ਬਈ, ਜਮਾਂ ਕਹਿ ਦਈਏ ਇੱਕ ਬੂੰਦ ਨਹੀਂ ਖੜੀ ਹੈਗੀ ਕੱਪੜੇ ਤੇ। ਆ ਦੇ, ਆ ਵੀ ਐਂ ਉੱਡ ਗਿਆ। ਇਹ ਚ ਬਈ ਕੱਪੜਾ ਅਲੱਗ-ਅਲੱਗ ਹੁੰਦਾ।
ਕੱਪੜਾ ਵਾਧੂ ਅਲੱਗ-ਅਲੱਗ ਵਾਧੂ ਪਏ ਨੇ ਕਲਰ ਵੀਰੇ ਆਪਾਂ, ਜਿਹੜੇ ਵੀ ਡਿਮਾਂਡ ਤੇ ਬੰਦਾ ਬਣਵਾ ਸਕਦਾ ਆਪਣੇ ਕੋਲੇ।
ਠੀਕ ਆ ਜੀ।
ਆਹ ਦੇਖੋ, ਆਹ ਪਿਆ ਜੀ, ਆਹ ਪਿਆ, ਆਹ ਪਿਆ, ਸਟਾਕ ਵਾਧੂ ਪਿਆ ਜੀ ਆਪਣੇ ਕੋਲੇ, ਜਿੰਨਾ ਮਰਜ਼ੀ ਮਾਲ ਤਿਆਰ।
ਹਾਂਜੀ, ਸਾਈਜ਼ ਦੱਸ ਕੇ ਬਈ ਤੁਹਾਨੂੰ ਚੀਜ਼ ਮਿਲ ਜਾਂਦੀ।
ਸਾਈਜ਼ ਦੱਸ ਕੇ ਜੀ, ਹਾਂਜੀ ਹਾਂਜੀ।
ਠੀਕ ਆ ਜੀ। ਤੇ ਇੱਕ ਦਿਖਾਉਣਾ ਵੀ ਆ ਮੋਟਰਸਾਈਕਲਾਂ ਦੇ ਬੈਗ।
ਇਹਦੀ ਕੀ ਕੁਆਲਿਟੀ ਹੋਊ ਬਈ?
ਇਹ ਤਾਂ ਵੀਰੇ ਲੋਹਾ ਹੀ ਇੱਕ ਤਰ੍ਹਾਂ ਦਾ ਇਹ।
ਹਾਂਜੀ।
ਜਿੰਨਾ ਮਰਜ਼ੀ ਵਜਨ ਪਾ ਲਓ, ਕੱਪੜਾ ਬਹੁਤ ਵਧੀਆ ਹੈਗਾ। 2 ਸਾਲ ਇਹ ਬੈਗ ਖਰਾਬ ਹੋ ਗਿਆ, ਆਪਣੇ ਕੋਲੇ ਸਿੱਟ ਜੋ ਵਾਪਸ ਵੀਰੇ, ਫੁੱਲ ਜ਼ਿੰਮੇਵਾਰੀ ਹੈਗੀ।
2 ਸਾਲਾਂ ਦੀ ਪੂਰੀ ਗਾਰੰਟੀ ਆ।
ਕੰਮ ਛੱਡ ਦਾਂਗੇ ਵੀਰੇ ਜੇ ਬੈਗ ਲਾਂਭਾ ਗਿਆ ਕੋਈ ਵੀ ਇਹਦਾ ਬੈਗ ਦਾ।
ਇਹ ਤੋਂ ਬਈ ਐ ਪੇਪੜੀ ਵਗੈਰਾ ਇਹ ਤਾਂ ਨਹੀਂ ਲੈਂਦੀ?
ਮਹਾ ਪਾਪੜੀ ਕੁਛ ਵੀ ਲੈ ਜਾ ਵੀਰੇ, ਫੁੱਲ ਜ਼ਿੰਮੇਵਾਰੀ ਆ।
ਹਾਂਜੀ।
ਜੇ ਪਾਪੜੀ ਲੈ ਜਾਏ, ਸਿਉਣ ਉਧਰ ਜੇ ਸਿਉਣ ਤਾਂ ਚਲੋ ਬਾਜਰ ਮਾੜਾ ਮੋਟਾ ਪਾ ਕੇ ਊਂ ਤਾਂ ਹੋ ਸਕਦਾ, ਊਂ ਆਪਣੀ ਸਿਉਣ ਸਾਰੀ ਡਬਲ ਹੈ ਜੀ।
ਸਿਉਣਾ ਸੂਣਾ ਬਈ ਐ ਨਹੀਂ ਹੈਗੀ ਵੀ ਸਿਉਣ ਛੇਤੀ ਉਖੜ ਜੂਗੀ।
ਨਾ ਨਾ, ਡਬਲ ਸਿਉਣਾ ਨੇ ਸਾਰਿਆਂ ਦੇਖੋ ਬਾਕੀ ਦੂਰਾ ਬਈ।
ਠੀਕ ਆ ਜੀ। ਠੀਕ ਆ ਬਈ।
ਬਾਕੀ ਸੀਟ ਬੈਲਟ ਹੁੰਦੀ ਹੈ ਇਕੱਠਾ ਕਰਨ ਵਾਸਤੇ।
ਹਾਂਜੀ, ਠੀਕ ਆ ਜੀ।
ਚੀਜ਼ ਇਕੱਠਾ ਹੋ ਜਾਂਦਾ ਇਹ, ਐ ਬੰਦ ਪੈਕਿੰਗ ਹੋ ਜਾਂਦੇ।
ਇਕੱਠਾ ਵੀ ਹੋ ਜਾਂਦਾ ਗਾ, ਜਿਵੇਂ ਨਹੀਂ ਜ਼ਰੂਰਤ ਹੈਗੀ ਉਦੋਂ ਐ ਇਕੱਠਾ ਕਰ ਲਓ।
ਹਾਂਜੀ, ਬੰਦ ਕਰ ਦੂ ਬਸ।
ਠੀਕ ਆ ਜੀ। ਤੇ ਹੋਰ ਬਈ ਅੱਗੇ ਦਿਖਾਉਣੇ ਆ ਹੋਰ ਕੀ ਕੀ ਹੁੰਦਾ ਬਾਈਆਂ ਕੋਲ।
70 ਮੈਟ ਹੁੰਦੇ ਵੀਰੇ ਗੱਡੀਆਂ ਦੇ ਜੀ।
70 ਮੈਟ ਬਈ ਗੱਡੀਆਂ ਦੇ, ਕਿਸੇ ਵੀ ਗੱਡੀ ਦਾ ਮਿਲ ਜੂ ਬਈ।
ਹਾਂਜੀ, ਜਿਹੜੀ ਮਰਜ਼ੀ ਗੱਡੀ ਦਾ ਲੈ ਲਓ ਜੀ।
ਠੀਕ ਆ ਜੀ। ਇਹਦੀ ਕੀ ਕੁਆਲਿਟੀ ਰਹੂ ਬਈ?
ਇਹ ਵੀ ਬਹੁਤ ਸਿਰਾ ਜੀ, ਸਿਰੇ ਦਾ ਲੈਦਰ ਹੈ ਜੀ, ਇਹ ਵੀ ਵਧੀਆ ਕੁਆਲਿਟੀ ਮਿਲੂ, ਜਿਹੜਾ ਮਰਜ਼ੀ ਸਾਈਜ਼ ਲੈ ਲਓ ਜੀ, ਜਿਹੜੀ ਮਰਜ਼ੀ ਗੱਡੀ ਦਾ ਲੈ ਲਓ ਜੀ।
ਲੈਦਰ। ਠੀਕ ਆ ਜੀ। ਠੀਕ ਆ ਜੀ।
ਹਾਂਜੀ ਹਾਂ।
ਠੀਕ ਆ ਬਈ। ਤੇ ਅੱਗੇ ਬਈ?
ਅੱਗੇ ਆਪਣੇ ਕੋਲ ਗੱਡੀਆਂ ਦਾ ਹੈਗੇ ਬੋਡੀ ਕਵਰ ਜੀ, ਸਕ੍ਰੈਚ ਜਿਹੜੀ ਮਰਜ਼ੀ ਗੱਡੀ ਦਾ ਤਿਆਰ ਆਰਡਰ ਤੇ ਤਿਆਰ ਕਰਵਾ ਸਕਦੇ ਜੀ।
ਹਾਂਜੀ, ਠੀਕ ਆ। ਸਾਈਜ਼ ਦੱਸ ਕੇ ਤਿਆਰ ਕਰ ਦੇਣਾ।
ਜਮਾ ਫੁੱਲ ਸਾਈਜ਼ ਹੋਊਗਾ ਜੀ, ਜਮਾ ਪੂਰਾ ਨੀਚੇ ਤੱਕ ਆਇਆ ਨੀ ਵੀ ਰੈਡੀਮੇਡ ਮੰਗੂ ਉੱਤੇ ਲਮਕੀ ਜਾਊਗਾ, ਉਹ ਕੰਮ ਨਹੀਂ ਹੋਊਗਾ।
ਹਾਂਜੀ, ਠੀਕ ਆ। ਕਿੰਨੇ ਕੁ ਦਿਨਾਂ 'ਚ ਬਈ ਤਿਆਰ ਕਰ ਦੋਗੇ ਜੇ ਆਰਡਰ ਦਿੱਤਾ?
ਹਾਂ, ਇਹ ਤਾਂ ਆਰਡਰ ਦੇਵੇ, ਆਪਾਂ ਆਰਡਰ ਦੇ ਹਿਸਾਬ ਨਾਲ ਕਰੀ ਜਾਵਾਂਗੇ, ਜਿਵੇਂ ਮੂਹਰੇ ਕੰਮ ਹੈਗਾ ਘੱਟੋ ਘੱਟ 5-4 ਦਿਨ ਤਾਂ ਲੱਗਦੇ ਨੇ ਜੀ। ਬਾਕੀ ਆਪਣੇ ਕੋਲ ਆ ਮਸ਼ੀਨ ਆ ਮੈਕੀ ਦੀ ਵਧੀਆ ਜਾਪਾਨੀ, ਇਹ ਆਹ ਮਸ਼ੀਨ ਤੇ ਤਿਆਰ ਹੁੰਦਾ ਜੀ ਮਾਲ ਆਪਣੇ ਕੋਲੇ।
ਠੀਕ ਆ ਜੀ। ਹਾਂਜੀ, ਠੀਕ ਆ ਜੀ।
ਆਮ ਮਸ਼ੀਨ ਤਾਂ ਤਿਆਰ ਕਰ ਨਹੀਂ ਸਕਦੀ, ਕੱਪੜਾ ਚੱਲਦਾ ਨਹੀਂ ਹੈਗਾ ਜੀ।
ਠੀਕ ਆ ਬਈ।
ਹਾਂਜੀ ਹਾਂ।
ਤੇ ਅੱਗੇ ਵੀ ਹੋਰ ਵੀ ਇੱਧਰ ਬਾਈਆਂ ਕੋਲੇ ਫੁੱਲ ਕੱਪੜਾ ਪਿਆ, ਤੁਹਾਨੂੰ ਦਿਖਾ ਦਿੰਦੇ ਆ। ਇਹ ਕੱਪੜਾ ਆ ਗਿਆ ਬਈ ਅਲੱਗ-ਅਲੱਗ, ਜਿਹੜਾ ਤੁਹਾਨੂੰ ਚੁਆਇਸ ਹੋਈ ਕਲਰ ਦੀ ਉਹੀ ਚੁਆਇਸ ਕਰਕੇ ਤੁਸੀਂ ਬਣਵਾ ਸਕਦੇ ਹੋ।
ਆ ਬਈ ਆ ਪਿਆ ਰੰਗ, ਸਾਰੀ ਕੁਆਲਿਟੀ ਪਈ ਜੀ।
ਠੀਕ ਆ ਬਈ। ਤੇ ਸੋਫਿਆਂ ਦਾ ਵੀ ਬਈ ਕੰਮ ਹੈਗਾ,
ਹਾਂ ਹਾਂ, ਸੋਫਿਆਂ ਦਾ ਹੀ ਕੰਮ ਹੈ ਆਪਣਾ, ਪੁਰਾਣੇ ਸੋਫੇ ਰਿਪੇਅਰ ਹੁੰਦੇ ਤੇ ਨਵੇਂ ਮੋਡੀਫਾਈ ਕਰ ਦਿੰਦੇ ਜੀ ਆਪਾਂ।
ਮੋਡੀਫਾਈ ਕਰ ਦਿੰਦੇ ਸੋਫੇ।
ਹਾਂਜੀ ਹਾਂਜੀ,
ਠੀਕ ਆ ਬਈ, ਤੁਹਾਨੂੰ ਦਿਖਾ ਦਿੰਦੇ ਆ ਬਾਹਰ ਮੋਡੀਫਾਈ ਕਰੇ।
ਬਾਹਰ ਉਹ ਬਣੇ ਹੋਏ ਦੇਖ ਲਓ ਜੀ।
ਤੇ ਟਰੈਕਟਰਾਂ ਦੀਆਂ ਬਈ ਆਪਾਂ ਕਰੀਏ ਛਤਰੀਆਂ ਸੁਤਰੀਆਂ ਵੀ ਮੜ ਦਿੰਦੇ ਹੋ?
ਸੋ ਛਤਰੀਆਂ ਦਾ ਕੱਪੜਾ ਜੀ ਆਪਣੇ ਕੋਲ ਇੱਕ ਨੰਬਰ ਮਿਲੂਗਾ ਜੀ ਸਾਰੇ।
ਠੀਕ ਆ ਜੀ। ਆਹ ਦੇਖੋ ਬਈ ਪਈਆਂ ਨੇ ਛਤਰੀਆਂ ਮੜਨ ਵਾਲੀਆਂ, ਸਾਹਮਣੇ ਤੁਹਾਨੂੰ ਦਿਖਾ ਦਿੰਨੇ ਆ ਬਈ।
ਹਾਂਜੀ
ਲੈ ਬਈ ਸੋਫੇ ਆ ਗਏ, ਮੋਡੀਫਾਈ ਕਰ ਦਿੰਦੇ ਆ ਬਾਈ ਸੋਫੇ।
ਹਾਂਜੀ ਹਾਂ
ਪੁਰਾਣੇ ਕਿਸੇ ਵੀਰ ਭਰਾ ਕੋਲੇ ਸੋਫੇ ਪਏ ਹੋਏ ਤਾਂ ਸਿੱਟਣ ਦੀ ਲੋੜ ਨਹੀਂ ਹੈਗੀ ਸੋਫਿਆਂ ਨੂੰ, ਫੁੱਲ ਕੰਮ ਕਰ ਦਿੰਦੇ ਸੋਫਿਆਂ ਦਾ।
ਹਾਂਜੀ ਹਾਂ, ਫੁੱਲ ਕੰਮ ਹੈ ਜੀ ਸੋਫੇ ਦਾ ਸਾਰਾ ਜੀ ਆਪਣਾ।
ਠੀਕ ਆ ਜੀ।
ਆਹ ਤਿਆਰ ਪਏ ਨੇ ਤੁਹਾਡੇ ਸਾਹਮਣੇ ਜੀ।
ਠੀਕ ਆ। ਆਹ ਤਾਂ ਹੈਗਾ ਪੁਰਾਣਾ ਬਈ, ਆਹ ਮੋਡੀਫਾਈ ਕਰਿਆ ਹੋਇਆ।
ਹਾਂ, ਆਹ ਕੀਤਾ ਜੀ, ਪਹਿਲਾਂ ਐਵੇਂ ਦੀ ਹਾਲਤ ਸੀ ਇਹਨਾਂ ਦੀ, ਖਸਤਾ ਹੀ ਜਮਾ ਜੀ।
ਠੀਕ ਆ, ਪਹਿਲਾਂ ਖਸਤਾ ਹਾਲਤ ਚ ਗਏ ਜੀ,
ਹੁਣ ਦੇਖੋ ਫੋਮ ਫੂਮ ਪਾ ਕੇ ਸਿਰਾ ਗੱਲਬਾਤ ਹੋ ਗਈ।
ਫੋਮ ਫਾਰਮ ਪਾ ਕੇ ਪੂਰੀ ਐ ਸਿਰਾ ਗੱਲਬਾਤ ਕਰਤੀ।
ਹਾਂਜੀ ਹਾਂਜੀ,
ਤੇ ਕਿੰਨੇ ਕੁ ਟਾਈਮ ਦਾ ਕੰਮ ਆ ਬਈ ਆਪਣਾ?
ਇਹ ਲੱਗ ਆਪਣਾ ਕੰਮ ਕਰਦੇ ਨੂੰ ਤਾਂ ਹੋ ਗਏ 15 ਸਾਲ ਆਪਾਂ ਨੂੰ।
ਠੀਕ ਆ, ਪੁਰਾਣਾ ਕੰਮ ਆ,
ਹਾਂਜੀ ਹਾਂ, ਪੁਰਾਣਾ ਕੰਮ ਹੈ ਜੀ, ਇੱਥੇ ਸ਼ੇਰੋਂ ਚ ਹੋ ਗਏ ਆਪਾਂ ਨੂੰ 12-13 ਸਾਲ ਜੀ।
ਇੱਥੇ ਹੀ ਆ ਦੁਕਾਨ ਆਪਣੀ ਸ਼ੁਰੂ ਤੋਂ,
ਹਾਂ, ਪਹਿਲਾਂ ਆਪਾਂ ਸੁਨਾਮ ਕਰਦੇ ਹੁੰਦੇ, ਫਿਰ ਇੱਥੇ ਦੁਕਾਨ ਪੱਕਾ ਹੀ ਅੱਡਾ ਹੋ ਗਿਆ ਜੀ, ਪਿੰਡ 'ਚ ਹੀ ਕਰਦੇ ਆ।
ਪਿੰਡ 'ਚ ਹੀ ਕਰ ਲਈ। ਠੀਕ ਆ ਜੀ।
ਹਾਂਜੀ, ਲੋਕੇਸ਼ਨ ਆਪਣੀ ਪਿੰਡ ਸ਼ੇਰੋਂ ਵੀਰੇ, ਬਰਨਾਲਾ ਰੋਡ, ਸੁਨਾਮ ਬਰਨਾਲਾ ਰੋਡ ਵੀਰੇ, ਸ਼ੇਰੋਂ ਛੋਟਾ ਬੱਸ ਅੱਡਾ।
ਤੇ ਲੋਕੇਸ਼ਨ ਬਈ ਇੱਕ ਵਾਰੀ ਦੁਬਾਰੇ ਦੱਸਿਓ। ਹਾਂਜੀ, ਠੀਕ ਆ ਜੀ। ਠੀਕ ਆ। ਕੰਟੈਕਟ ਨੰਬਰ ਜੀ?
ਫੋਨ ਨੰਬਰ ਆਪਣਾ 82840 ਜੀ, 300 ਪੂਰਾ 40 ਵੀਰੇ।
ਹਾਂਜੀ, ਠੀਕ ਆ ਜੀ। ਲੈ ਵੀ ਦੋਸਤੋ, ਕਿਸੇ ਵੀ ਵੀਰ ਭਰਾ ਨੇ ਕੋਈ ਵੀ ਮਸ਼ੀਨਰੀ ਦਾ ਫੁੱਲ ਬਾਡੀ ਕਵਰ ਬਣਵਾਉਣਾ ਹੋਇਆ, ਸੋਫੇ ਮੋਡੀਫਾਈ ਕਰਾਉਣੇ ਹੋਏ ਤੇ ਮੋਟਰਸਾਈਕਲਾਂ ਦੇ ਕਵਰ ਲੈਣੇ ਹੋਏ ਤੇ ਜਾਂ ਆਪਾਂ ਕਹਿ ਦਈਏ ਟਰੈਕਟਰਾਂ ਦਾ ਕੋਈ ਕਵਰ, ਸੀਟ ਵਗੈਰਾ ਦਾ ਕਵਰ, ਕੁਝ ਵੀ ਖਰੀਦਣਾ ਹੋਇਆ ਆ ਬਾਈ ਨੂੰ ਕੰਟੈਕਟ ਕਰ ਸਕਦੇ ਹੋ ਤੁਸੀਂ, ਫੁੱਲ ਜ਼ਿੰਮੇਵਾਰੀ ਰਹੂ ਬਈ। ਸਕਰੀਨ ਤੇ ਨੰਬਰ ਚੱਲ ਰਿਹਾ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰ ਦਿਓ ਜੀ। ਧੰਨਵਾਦ।